ਗੁਰਦਾਸਪੁਰ ਤਹਿਸੀਲਦਾਰ ਆਪਣੇ ਦਫ਼ਤਰਾਂ ਵਿੱਚ ਬਾਕੀ ਕੰਮ ਕਰ ਰਹੇ ਹਨ, ਪਰ ਰਜਿਸਟਰੀਆਂ ਨਹੀਂ ਕਰ ਰਹੇ। ਗੁਰਦਾਸਪੁਰ ਦੇ ਤਹਿਸੀਲਦਾਰ ਰਤਨਜੀਤ ਖੁੱਲਰ ਨੇ ਕਿਹਾ ਕਿ ਅਸੀਂ ਲੋਕਾਂ ਦੇ ਰੂਟੀਨ ਦੇ ਸਾਰੇ ਕੰਮ ਕਰ ਰਹੇ ਹਾਂ, ਪਰ ਰਜਿਸਟਰੀਆਂ ਦਾ ਕੰਮ ਬਿਲਕੁਲ ਨਹੀਂ ਕਰਾਂਗੇ ਜਦੋਂ ਤੱਕ ਸਰਕਾਰ ਸਾਡੀ ਯੂਨੀਅਨ ਦੇ ਨਾਲ ਕੋਈ ਗੱਲਬਾਤ ਨਹੀਂ ਕਰਦੀ। ਅਗਰ ਸਰਕਾਰ ਕਿਸੇ ਹੋਰ ਦੇ ਆਰਡਰ ਕਰਦੀ ਹੈ ਤਾਂ ਉਹ ਆ ਕੇ ਰਜਿਸਟਰੀਆਂ ਦਾ ਕੰਮ ਕਰ ਸਕਦਾ ਹੈ, ਪਰ ਅਸੀਂ ਆਪਣੀ ਯੂਨੀਅਨ ਦੇ ਨਾਲ ਖੜ੍ਹੇ ਹਾਂ।
ਹਾਂਜੀ ਸਰ, ਦੱਸ ਦਿਓ, ਕੰਮ ਕਾਰ ਚੱਲ ਰਿਹਾ ਦਫ਼ਤਰ ਦਾ?
ਹਾਂ, ਬਿਲਕੁਲ ਜੀ, ਰੂਟੀਨ ਵਰਕ ਚੱਲ ਰਿਹਾ। ਆਪਾਂ ਆਫਿਸ ਵਰਕ ਕਰ ਰਹੇ ਹਾਂ, ਕੋਰਟ ਵਰਕ ਵੀ ਲਾਇਆ ਸੀ ਅੱਜ, ਤਾਂ ਪਟੀਸ਼ਨ ਵੀ ਕੀਤੇ ਆ ਤੇ ਆਪਣਾ ਐਫੀਡੇਵਿਟ ਵੀ ਲੋਕਾਂ ਦੇ ਆਏ ਆ, ਆਪਾਂ ਕੀਤੇ ਆ ਉਹਨਾਂ ਦੇ। ਬਿਲਕੁਲ ਪਬਲਿਕ ਦਾ ਕੰਮ ਕਰ ਰਹੇ ਹਾਂ, ਰਜਿਸਟ੍ਰੇਸ਼ਨ ਦਾ ਵਰਕ ਨਹੀਂ ਕਰ ਰਹੇ। ਜੋ ਐਜ਼ ਪਰ ਰਜਿਸਟ੍ਰੇਸ਼ਨ ਜੋ ਉਹਨਾਂ ਦਾ ਹੋਊਗਾ ਫੈਸਲਾ, ਆਪਾਂ ਉਸ ਮੁਤਾਬਕ ਇਨ ਬਿਨ ਪਾਲਣਾ ਕਰਾਂਗੇ।
ਛੁੱਟੀ ਤੋਂ ਵਾਪਸ ਆ ਗਏ ਸਾਰੇ?
ਛੁੱਟੀ ਤੋਂ ਇੱਕ ਦਿਨ ਦੀ ਛੁੱਟੀ ਸੀ। ਆਪਾਂ ਅੱਜ ਸਵੇਰ ਤੋਂ ਨੌਂ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਬੈਠੇ ਹਾਂ ਦਫ਼ਤਰ, ਪਬਲਿਕ ਦਾ ਕੰਮ ਕਰਨ ਵਾਸਤੇ ਬੈਠੇ ਹਾਂ। ਸਰਕਾਰ ਵੱਲੋਂ ਜੋ ਸਾਨੂੰ ਕੰਮ ਦਿੱਤਾ ਗਿਆ ਪਬਲਿਕ ਵਾਸਤੇ, ਪਬਲਿਕ ਦੇ ਵੈਲਫੇਅਰ ਵਾਸਤੇ ਆਪਾਂ ਕੰਮ ਕਰ ਰਹੇ ਹਾਂ ਵਿਦਆਊਟ ਰਜਿਸਟ੍ਰੇਸ਼ਨ।
ਸਰ, ਜਿਵੇਂ ਅ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇੰਸਟਰਕਸ਼ਨ ਦਿੱਤੀਆਂ ਸੀਗੀਆਂ, ਉਹਦੇ ਅਕੋਰਡਿੰਗਲੀ ਪਾਲਣਾ ਕੀਤੀ ਜਾ ਰਹੀ ਹੈ?
ਵੇਖੋ ਜੀ, ਉਹ ਅ, ਵੇਖੋ ਉਹ ਤੇ ਸਾਡੇ ਅ, ਪੰਜਾਬ ਦੇ ਹੈਗੇ ਸੀਐਮ ਸਾਹਿਬ ਹੈ, ਉਹ ਆਪਣਾ ਜੋ ਅ, ਬਿਲਕੁਲ ਕ- ਕ- ਆਪਣਾ ਜੋ ਵੀ ਆਰਡਰ ਕਰ ਸਕਦੇ, ਸਾਨੂੰ ਸੁਣ ਵੀ ਸਕਦੇ ਆ, ਸਾਨੂੰ ਸੁਣਨਾ ਚਾਹੀਦਾ ਉਹਨਾਂ ਨੂੰ ਬਿਲਕੁਲ। ਆਪਾਂ ਸਾਰੇ ਤਹਿਸੀਲਦਾਰ ਜਾਂ ਕਰਪਟ ਨਹੀਂ ਹੈ, ਸਾਰੀ ਪੁਲਿਸ ਕਰਪਟ ਨਹੀਂ ਹੈ, ਠੀਕ ਹੈ। ਇਹਦੇ ਵਿੱਚ
ਤੁਸੀਂ ਅ, ਜਿਹੜੀ ਗੱਲ ਰੱਖਣਾ ਚਾਹੁੰਦੇ ਹੋ, ਤੁਸੀਂ ਰੱਖ ਸਕਦੇ ਹੋ।
ਰਜਿਸਟਰੀ ਕਰਵਾਉਣ ਆਏ ਲੋਕ?
ਹਾਂ, ਬਿਲਕੁਲ, ਸਾਡੀ ਯੂਨੀਅਨ ਨੂੰ ਸੁਣਨ, ਸਾਡੀ ਐਸੋਸੀਏਸ਼ਨ ਨੂੰ ਸੁਣਨ ਨੂੰ, ਸਾਡੀ ਅ, ਜੋ ਅ, ਜਾਇਜ਼ ਮੰਗਾਂ ਹਨ ਬਿਲਕੁਲ ਉਹਨਾਂ ਨੂੰ ਪ੍ਰਵਾਨ ਕਰਨੀਆਂ ਚਾਹੀਦੀਆਂ, ਮੰਨੀਆਂ ਵੀ ਹੈ। ਸਰਕਾਰ ਨੇ ਟਾਈਮ ਟੂ ਟਾਈਮ ਮੀਟਿੰਗਾਂ ਦੇ ਵਿੱਚ ਉਹਨਾਂ ਨੇ ਯੈਸ ਕੀਤੀ ਹੈ, ਲੇਕਿਨ ਹਜੇ ਤੱਕ ਕੋਈ ਇੰਪਲੀਮੈਂਟ ਕੋਈ ਨਹੀਂ ਹੋਈ ਹੈ ਜੀ।
ਤੁਹਾਨੂੰ ਲੱਗਦਾ ਕਿ ਇਹ ਜਿੱਦਾਂ ਤੋਂ ਅ, ਦੱਸਿਆ ਜਾ ਰਿਹਾ ਕਿ ਕਰਪਸ਼ਨ ਵਾਲੇ ਜਿਹੜੇ ਨੇ ਹਰ ਇੱਕ ਮਹਿਕਮੇ ਦੇ ਵਿੱਚ ਹੁੰਦਾ ਆ, ਤੇ ਤੁਹਾਡੇ ਕਹਿਣ ਦੇ ਮੁਤਾਬਕ ਕਿ ਹਰ ਇੱਕ ਬੰਦਾ ਜਿਹੜਾ ਕਰਪਟ ਨਹੀਂ ਹੈਗਾ?
ਹਰ ਇੱਕ ਬੰਦਾ ਕਰਪਟ ਨਹੀਂ ਹੈ, ਹਰ ਇੱਕ ਬੰਦਾ ਇਮਾਨਦਾਰ ਵੀ ਨਹੀਂ ਹੈ। ਮੈਂ ਇਸ ਇਸ- ਇਸ ਗੱਲ ਨੂੰ ਡਿਨਾਈ ਕਰਦਾ। ਉਹ ਆਪਾਂ ਇਮਾਨਦਾਰੀ ਨਾਲ, ਆਪਾਂ ਤਨਦੇਹੀ ਨਾਲ ਡਿਊਟੀ ਕਰਦੇ ਹਾਂ। ਆਪਾਂ ਅੱਠ ਅੱਠ ਵਜੇ ਤੱਕ ਸੀਐਮ ਸਾਹਿਬ ਦੇ ਜੋ ਹੁਕਮ ਹੁੰਦੇ ਆ, ਆਪਾਂ ਇਹਨਾਂ ਦੀ ਪਾਲਣਾ ਕਰਦੇ ਹਾਂ। ਲੇਕਿਨ ਅ, ਜਿੱਥੇ ਸਾਨੂੰ- ਸਾਡੇ ਮਾਨ ਸਨਮਾਨ ਨੂੰ ਠੇਸ ਪਹੁੰਚਦੀ ਹੈ, ਆਪਾਂ ਉਹਦੇ ਉਹਦੇ ਵਾਸਤੇ ਆਪਣਾ ਆਪਣੀ ਸੈਲਫ ਰਿਸਪੈਕਟ ਆਪਾਂ ਰੱਖਣੀ ਹੈ।
ਤੇ ਇਹ ਜਿਹੜੇ ਤੁਸੀਂ ਹੁਣ ਆਪਣੀ ਮਾਨਤਾ ਦੇ ਨਾਲ ਹੀ ਇੱਥੇ ਬੈਠੇ ਹੋ ਡਿਊਟੀ ਤੇ ਕਰਨ ਵਾਸਤੇ ਕਿ ਜਾਂ ਫਿਰ ਉਹਦੇ ਹੁਕਮਾਂ ਦੀ ਪਾਲਣਾ ਵਾਸਤੇ?
ਬਿਲਕੁਲ, ਬਿਲਕੁਲ। ਨਹੀਂ, ਆਪਾਂ ਆਪਣੀ ਆਪਣੀ ਰੂਟੀਨ ਡਿਊਟੀ ਸਾਡੀ ਜੋ ਸਰਕਾਰ ਦੀ ਆਪਣੇ ਨੌਂ ਤੋਂ ਪੰਜ ਡਿਊਟੀ ਦਿੱਤੀ ਹੈ, ਆਪਾਂ ਕਰ ਰਹੇ ਹਾਂ। ਜਿਹੜਾ ਲੱਗਦਾ ਸਰਕਾਰ ਨੂੰ ਕਰਪਸ਼ਨ ਹੈ ਉੱਥੇ, ਉਹ ਤੋਂ ਛੱਡਤਾ ਕੰਮ। ਸਰਕਾਰ ਨੇ ਆਪਣੇ ਡਿਊਟੀਆਂ ਲਾਤੀਆਂ ਵਾ ਹੋਰ ਕਾਨੂੰਗੋ, ਸੀਨੀਅਰ ਸਹਾਇਕ ਦੀਆਂ, ਉਹ ਕਰਦੇ ਨਾਲ ਰਜਿਸਟ੍ਰੇਸ਼ਨ।
ਅੱਜ ਰਜਿਸਟਰੀ ਕਰਵਾਉਣ ਆਏ ਲੋਕ?
ਹਾਂਜੀ, ਅੱਜ ਦੇ ਆਰਡਰ ਕਰਤੇ ਸਾਰੇ ਜ਼ਿਲ੍ਹਿਆਂ 'ਚ, ਸੀਨੀਅਰ ਸਹਾਇਕ ਤੇ ਕਾਨੂੰਗੋ ਸਾਰੇ ਉਹਨਾਂ ਦੀ ਡਿਊਟੀਆਂ ਲਾਤੀਆਂ। ਜੇ ਉਹ ਕਰਨਾ ਚਾਹਣਗੇ, ਕਰ ਲੈਣ ਆਣ ਕੇ।
ਠੀਕ ਹੈ।
प्रॉपर्टी बेचने और खरीदने के लिए संपर्क करें फेयर डील प्रॉपर्टीज।